ਕੀ ਕੀ ਤਿਆਰੀਆਂ ਕੀਤੀਆਂ ਨੇ, ਉਹ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ, ਜਥੇਦਾਰ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਕੀ ਉਹਨਾਂ ਦੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ। ਜਿਹੜਾ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹੀ ਇਹ ਟਰੈਕਟਰ ਹੈ ਜਿਹੜਾ ਬਾਈ ਨੂੰ ਸਨਮਾਨ ਦੇ ਵਿੱਚ ਦਿੱਤਾ ਗਿਆ ਸੀ, ਠੀਕ ਹੈ। ਤੇ ਲਓ ਜੀ ਸਰਪੰਚ ਸਾਹਿਬ।
ਫੁੱਲ ਤਿਆਰੀਆਂ ਨੇ ਬਾਈ।
ਹੂੰ।
ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ, ਉਹਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ ਅਸੀਂ।
ਹੂੰ। ਠੀਕ ਹੈ।
ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ, ਨਾ ਕਾਨੂੰਨ ਤੋਂ ਬਾਹਰ ਹੋਈਏ।
ਠੀਕ ਹੈ। ਹੂੰ।
ਆਹੀ ਟਰੈਕਟਰ ਤੇ ਬਾਈ ਨੂੰ ਬਿਠਾ ਕੇ ਲਿਆਉਣਾ, ਪਰਮਾਤਮਾ ਚੜ੍ਹਦੀ ਕਲਾ ਰੱਖੇ ਕੱਲ ਨੂੰ ਸਾਨੂੰ।
ਠੀਕ ਹੈ। ਤੇ ਜਥੇਦਾਰ ਸਾਹਿਬ ਨਾਲ ਮੈਂ ਮੈਂ ਜਥੇਦਾਰ ਸਾਹਿਬ ਤੁਹਾਨੂੰ ਇੱਕ ਦੋ ਚੀਜ਼ਾਂ ਪੁੱਛਦਾ। ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹਨਾ ਸਾਰਾ ਕੁਝ ਵੀ ਦਸ ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨਾ। ਤੇ ਹੁਣ ਤੁਹਾਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ, ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ ਦਸ ਤਰੀਕ ਨੂੰ ਭਾਨੇ ਸਿੱਧੂ ਨੂੰ ਇੰਨੇ ਵਜੇ ਆਹ ਜਗ੍ਹਾ ਤੋਂ ਰਿਹਾ ਕਰਨਾ ਹੈ? ਤੁਸੀਂ ਤਾਂ ਤਿਆਰੀਆਂ ਸਾਰੀਆਂ ਆਹ ਕਰੀ ਬੈਠੇ ਹੋ ਹਨਾ, ਟਰੈਕਟਰ ਤਿਆਰ ਹੈ, ਬੰਦੇ ਤਿਆਰ ਨੇ, ਟਰਾਲੀਆਂ ਤਿਆਰ ਨੇ ਸਾਰੀਆਂ, ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ, ਸਵਾਗਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਸੁਨੇਹਾ ਹੈ?
ਦੇਖੋ, ਗੱਲ ਹੈ ਜਿਹੜੀ ਜਿਹੜੀ ਤਾਂ ਮੀਟਿੰਗ ਦੀ ਗੱਲ ਕਰਦੇ ਆ, ਕੋਈ ਹੁਣ ਕੋਈ ਨਵੀਂ ਮੀਟਿੰਗ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਫਾਈਨ- ਦੁਬਾਰੇ ਮੀਟਿੰਗ ਨਹੀਂ ਹੁੰਦੀ ਹੁੰਦੀ।
ਤਿੰਨ ਤਰੀਕ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਕੋਈ ਮੀਟਿੰਗ ਨਹੀਂ।
ਹੂੰ।
ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ ਦਸ ਤਰੀਕ ਨੂੰ ਰਿਹਾ ਕਰਾਂਗੇ।
ਠੀਕ ਹੈ। ਉਹਨਾਂ ਨੇ ਪਟਿਆਲਾ ਜੇਲ੍ਹ ਦੇ ਵਿੱਚੋਂ ਕਿਹਾ, ਕੋਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ?
ਨਹੀਂ, ਸਮਾਂ ਉਹਨਾਂ ਨਹੀਂ ਦਿੱਤਾ ਕੋਈ।
ਹੂੰ।
ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਿਹਾ ਹੁੰਦਾ ਜੇਲ੍ਹ ਚੋਂ, ਉਹ ਪੰਜ ਛੇ ਵੱਜ ਜਾਂਦੇ ਆ, ਪੰਜ ਛੇ ਨੂੰ ਜਿਹਨੂੰ ਰਿਹਾ ਕਰਨਾ ਹੁੰਦਾ।
ਹੂੰ। ਠੀਕ ਹੈ। ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮਾੜਾ ਮੋਟਾ ਕੋਈ ਗੱਲਬਾਤ ਕਰੀਏ?
ਨਹੀਂ ਜੀ, ਇਹ ਇਹ ਜਿਹੜੇ ਰਾਬਤਾ ਕਾਇਮ ਕਰਨਾ, ਇਹ ਜਥੇਬੰਦੀਆਂ ਨੇ ਕਰਨਾ।
ਹੂੰ।
ਅਸੀਂ ਪਰਿਵਾਰ ਬੰਨੀ ਨੂੰ ਅਸੀਂ ਕੋਈ ਰਾਬਤਾ ਨਹੀਂ ਕਰਨਾ ਬਾਈ ਜਾਂ ਲੱਖੇ ਹੋਣਾ, ਅਸੀਂ ਤਾਂ ਸਿਰਫ ਇਕੱਲੇ ਪ੍ਰਬੰਧ ਕਰਨ ਵਾਲੇ।
ਹੂੰ। ਠੀਕ ਹੈ, ਪ੍ਰਬੰਧ। ਤੇ ਤੇ ਟਰੈਕਟਰ ਟਰਾਲੀਆਂ ਜਾ ਰਹੀਆਂ ਨੇ ਕੋਟਦੂਨੇ ਤੋਂ?
ਟਰੈਕਟਰ ਟਰਾਲੀਆਂ ਜਾਣਗੀਆਂ ਜੀ।
ਹੂੰ।
ਤੇ ਸਾਨੂੰ ਇਹ ਉਮੀਦ, ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ, ਜਿਹਨੂੰ ਬਾਈ ਦੇ ਉੱਪਰ ਖੜਾ ਕੇ ਭਾਨੇ ਨੂੰ ਲੈ ਕੇ ਆਈਏ, ਤੋਂ ਸੰਗਤ ਕਾਫੀ ਹੋ ਜਾਣੀ ਆ।
ਹੂੰ। ਠੀਕ ਹੈ, ਠੀਕ ਹੈ,
ਜਥੇਬੰਦੀਆਂ ਬੈਠੇ ਹੋਣੀਆਂ।
ਤੇ ਬਾਕੀ ਉਹਦੇ ਵਿੱਚ ਮੇਨ ਜਥੇਬੰਦੀਆਂ ਅਠਾਰਾਂ ਬਾਈ
ਠੀਕ ਹੈ। ਤੇ ਜੇ ਕਿਸੇ ਕੋਈ ਇੱਛਾ ਰੱਖਦਾ ਹੈ ਨਾ ਵੀ ਮੈਂ ਵੀ ਬਾਈ ਭਾਨੇ ਸਿੱਧੂ ਤੋਂ ਜਦੋਂ ਰਿਹਾਈ ਹੋਊਗੀ ਉੱਥੇ ਪਹੁੰਚਾ, ਤਾਂ ਉਹ ਕਿਤੇ ਆ ਸਕਦਾ?
ਬਿਲਕੁਲ ਆ ਸਕਦਾ ਜੀ। ਤੇ ਵੀ ਟੂਲ ਪਲਾਜ਼ੇ ਤੇ ਆਪਾਂ ਇਕੱਠੇ ਹੋਵਾਂਗੇ, ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ।
ਟੂਲ ਪਲਾਜ਼ੇ ਤੇ ਇਕੱਠੇ ਹੋਣਾ। ਠੀਕ ਹੈ। ਕੋਈ ਹੋਰ ਗੱਲਬਾਤ, ਕੋਈ ਸੁਨੇਹਾ ਲੋਕਾਂ ਵਾਸਤੇ ਜਿਵੇਂ?
ਟੋਲ ਪਲਾਜ਼ਾ ਬੜਬਰ ਬੋਲੋ ਜੀ।
ਟੋਲ ਪਲਾਜ਼ਾ ਬੜਬਰੀ ਹੈ ਜੀ।
ਟੂਲ ਪਲਾਜ਼ਾ ਬਰਬਰ, ਉੱਥੇ ਇਕੱਠੇ ਆਵਾਂਗੇ, ਉੱਥੋਂ ਹੀ ਆਪਾਂ ਸਵਾਗਤ ਨਾਲ ਘਰੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਤੇ ਸ਼ਾਂਤਮਈ ਹੋਊਗਾ ਬਿਲਕੁਲ ਜੀ?
ਬਿਲਕੁਲ ਸ਼ਾਂਤਮਈ। ਮੈਂ ਦੇਖੋ ਆਉਣ ਵਾਲੇ ਸੱਜਣਾ ਨੂੰ, ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਆਓ, ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ, ਸਦਕੇ ਆਓ, ਜੀ ਆਇਆਂ ਨੂੰ। ਪਰ ਆਪਾਂ ਇਹ ਜਿਹੜਾ ਮਾਹੌਲ ਆ ਬਾਰੇ ਸ਼ਾਂਤਮਈ ਢੰਗ ਦੇ ਨਾਲ ਆਉਣਾ।
ਠੀਕ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।